Lakha Sidhana ਜੋ ਹਮੇਸ਼ਾ ਪੰਜਾਬ ਦੇ ਮੁੱਦਿਆਂ ਤੇ ਆਪਣੀ ਆਵਾਜ਼ ਬੁਲੰਦ ਕਰਦੇ ਨਜ਼ਰ ਆਉਂਦੇ ਨੇ, ਇੱਕ ਵਾਰ ਫਿਰ ਤੋਂ ਉਹ ਪੰਜਾਬ ਦੇ ਮੁੱਦਿਆਂ ਤੇ ਬੋਲਦੇ ਨਜ਼ਰ ਆਏ। ਉੱਥੇ ਹੀ ਉਹ ਇੱਕ ਪਿੰਡ ਦੇ ਗੁਰੂ ਘਰ ਦੇ ਵਿੱਚ ਪਹੁੰਚੇ, ਜਿੱਥੇ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਸੀ, ਜਿੱਥੇ ਉਹਨਾਂ ਦੇ ਵੱਲੋਂ ਪੰਜਾਬ ਵਾਸੀਆਂ ਨੂੰ ਖਾਸ ਸੁਨੇਹਾ ਦਿੱਤਾ ਗਿਆ ਤੇ ਨਾਲ ਹੀ ਸਰਕਾਰਾਂ ਤੇ ਵਰਦੇ ਨਜ਼ਰ ਆਏ। ਇਸ ਦੇ ਨਾਲ ਹੀ ਉਹ ਪੰਜਾਬ 'ਚ ਪਿਛਲੇ ਦਿਨ ਗੂੰਜਿਆ ਸਕੂਲਾਂ ਦੇ ਮੁੱਦੇ ਤੇ ਬੋਲਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਇੱਕ ਖਬਰ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਵਿੱਚ ਸਕੂਲ ਦੇ ਵਿੱਚ ਬੱਚਿਆਂ ਤੋਂ ਕੰਮ ਕਰਵਾਇਆ ਜਾ ਰਿਹਾ ਸੀ, ਤਾਂ ਉਹ ਖਬਰ ਸਾਹਮਣੇ ਆਉਣ ਤੇ ਸਿੱਖਿਆ ਮੰਤਰੀ ਨੇ ਐਕਸ਼ਨ ਲਿਆ। ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਤਾਂ ਸਕੂਲਾਂ ਦੇ ਵਿੱਚ ਅਜਿਹੇ ਬੱਚਿਆਂ ਦੇ ਕੋਲੋਂ ਅਜਿਹੇ ਕੰਮ ਕਰਵਾਏ ਜਾਂਦੇ ਸਨ, ਪਰ ਸਾਨੂੰ ਹੁਣ ਫਰਕ ਕਿਉਂ ਪੈਣ ਲੱਗ ਗਿਆ ਹੈ? ਇਸ ਦੇ ਨਾਲ ਹੀ ਉਹਨਾਂ ਨੇ ਖਾਲਸਾ ਰਾਜ ਦੀ ਗੱਲ ਕੀਤੀ ਤੇ ਨਾਲ ਹੀ ਵਿਦੇਸ਼ ਨੂੰ ਜਾਂਦੇ ਨੌਜਵਾਨਾਂ ਨੂੰ ਖਾਸ ਸੁਨੇਹਾ ਦਿੱਤਾ। ਉਹਨਾਂ ਨੇ ਕਿਹਾ ਕਿ ਅੱਜ ਪੰਜਾਬ ਦੇ ਵਿੱਚ ਗੈਰ ਪ੍ਰਵਾਸੀ ਕੰਮ ਕਰ ਰਹੇ ਨੇ, ਉਹਨਾਂ ਦਾ ਕਬਜ਼ਾ ਹੋ ਰਿਹਾ ਹੈ, ਇਸ ਲਈ ਸਾਨੂੰ ਆਪਣੇ ਪੰਜਾਬ ਨੂੰ ਸਾਂਭਣ ਦੀ ਲੋੜ ਹੈ।
ਮੈਂ ਬੋਲ ਕੇ ਹਟਿਆ, ਇੱਕ ਮੁੰਡਾ ਖੜਾ ਹੋ ਗਿਆ, ਕਹਿੰਦਾ ਬਾਈ ਪਰਸੋਂ ਦੀ ਗੱਲ ਆ, ਸਾਡੀ ਬੁੜੀ, ਸਾਡੀ ਮਾਤਾ ਚੜ੍ਹਾਈ ਕਰ ਗਈ ਤੇ ਅਸੀਂ ਗੁਰੂ ਘਰ ਗਏ ਗ੍ਰੰਥੀ ਕੋਲੇ ਵੀ ਅਰਦਾਸ ਕਰਕੇ ਆਇਓ। ਗ੍ਰੰਥੀ ਕਹਿੰਦਾ ਮੈਂ ਤਾਂ ਹਲੇ ਨਹਾਉਣਾ, ਮੇਰੇ ਕੋਲ ਸਮਾਂ ਹੈ ਨਹੀਂ, ਦੂਜੇ ਗੁਰੂ ਘਰ ਵਗ ਜਾਓ। ਦੋ ਗੁਰਦੁਆਰੇ ਸੀ ਉੱਥੇ। ਕਹਿੰਦਾ ਮੈਂ ਦੂਜੇ ਗੁਰੂ ਘਰ ਗਿਆ, ਉਹ ਗ੍ਰੰਥੀ ਕਹਿੰਦਾ ਮੇਰੇ ਕੋਲ ਵੀ ਟਾਈਮ ਨਹੀਂ, ਨਾਲ ਅਮਲਾ ਸਿੰਘ ਵਾਲਾ ਪਿੰਡ ਆ, ਉੱਥੇ ਵਗ ਜਾਓ। ਆ ਕੇ ਅਸੀਂ ਕਹਿੰਦਾ ਜਿਹੜੇ ਈਸਾਈ ਹੁੰਦੇ ਆ, ਕ੍ਰਿਸਚਨ ਹੁੰਦੇ ਆ, ਉਹਨਾਂ ਨੂੰ ਬੁਲਾ ਲਿਆ, ਉਹਨਾਂ ਨੇ ਆਪਣੀ ਅਰਦਾਸ ਕੀਤੀ। ਤੇ ਫਿਰ ਕਿਉਂ ਨਹੀਂ ਸਾਡੇ ਲੋਕ ਉਹਨਾਂ ਵੱਲ ਜਾਣਗੇ ਬਈ? ਸਿੱਖੀ ਦੇ ਵਿੱਚ ਕੋਈ ਜਾਤ ਪਾਤ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ। ਜਿਹੜੇ ਸਭ ਤੋਂ ਕੰਮੀ ਕਮੀਨ, ਸਭ ਤੋਂ ਦੱਬੇ ਕੁਚਲੇ ਲਤਾੜੇ ਲੋਕ ਨੇ, ਮੈਂ ਉਹਨਾਂ ਨਾਲ ਖੜੂੰਗਾ, ਉਹਨਾਂ ਨੂੰ ਇੱਕ ਨਾਲ ਲਾਇਆ। ਤੇ ਅੱਜ ਆ ਕਿੰਨੀਆਂ ਦਲ ਪੰਥ ਦੀਆਂ ਜਥੇਬੰਦੀਆਂ ਨੇ, ਬੁੱਢਾ ਦਲ ਹੋ ਗਿਆ, ਬਾਬੇ ਬਕਾਲੇ ਵਾਲੇ ਹੋ ਗਏ, ਬਿਧੀ ਚੰਦੀਏ ਹੋ ਗਏ, ਦੋ ਦੋ ਬਾਟੇ ਰੱਖਦੇ ਆ ਅੰਮ੍ਰਿਤ ਛਕਾਉਣ ਵੇਲੇ, ਦੋ ਦੋ ਬਾਟੇ। ਇੱਥੇ ਫਲਾਣੇ ਦਾ ਜਨਰਲ ਇੱਥੇ ਅੰਮ੍ਰਿਤ ਛਕੂਗਾ ਬਾਟੇ 'ਚ, ਇੱਥੇ ਐਸਸੀ ਅੰਮ੍ਰਿਤ ਛਕਣਗੇ। ਕੀ ਇਹ ਜ਼ਿੰਮੇਵਾਰ ਨਹੀਂ ਆ? ਆਨੰਦਪੁਰ ਸਾਹਿਬ ਚਲੇ ਜਾਓ, ਸ਼ਹੀਦੀ ਬਾਗ ਗੁਰੂ ਘਰ, ਲੰਗਰ 'ਚ ਵੜਨ ਤੋਂ ਪਹਿਲਾਂ ਪੁੱਛਦੇ ਆ ਤੇਰੀ ਜਾਤ ਕਿਹੜੀ ਹੈ। ਇਹ ਸਿੱਖੀ ਹੈ? ਆ ਮੇਰੇ ਪਿੰਡਾਂ ਕੋਲੇ ਭੁੱਚੋ, ਜ਼ਿਲ੍ਹੇ ਬਠਿੰਡੇ 'ਚ ਰੂਮੀ ਵਾਲਾ ਡੇਰਾ, ਰੂਮੀ ਵਾਲਾ ਡੇਰਾ। ਹੁਣ ਤਾਂ ਨਹੀਂ ਮੈਨੂੰ ਪਤਾ, ਮੈਂ ਤਾਂ ਕਈ ਸਾਲ ਪਹਿਲਾਂ ਗਿਆ ਸੀ, ਉਸ ਤੋਂ ਬਾਅਦ ਆਪਾਂ ਕਦੇ ਗਏ ਨਹੀਂ। ਉੱਥੇ ਗਰੀਬ ਬੰਦੇ ਨੂੰ ਬਰਾਬਰ ਲੰਗਰ 'ਚ ਬਿਠਾ ਕੇ ਲੰਗਰ ਨਹੀਂ ਛਕਾਉਂਦੇ।
ਦੱਸੋ ਬਈ, ਪੰਜਾਬ ਬਸੂਗਾ ਕਿਵੇਂ? ਕੀ ਇਹ ਜ਼ਿੰਮੇਵਾਰ ਨਹੀਂ ਇਹਨਾਂ ਗੱਲਾਂ ਦੇ? ਕੀ ਅਸੀਂ ਇਸ ਗੱਲ ਦਾ ਕਦੇ ਵਿਰੋਧ ਕੀਤਾ ਉੱਠ ਕੇ ਕਿਸੇ ਨੇ ਵੀ ਆਹ ਧੱਕਾ ਕਿਉਂ ਕਰ ਰਹੇ ਹੋ? ਜਦੋਂ ਅਸੀਂ ਕਿਸੇ ਨੂੰ ਧੱਕਾਂਗੇ, ਗਲ ਨਹੀਂ ਲਾਵਾਂਗੇ, ਬਰਾਬਰ ਮਾਣ ਸਤਿਕਾਰ ਨਹੀਂ ਦੇਵਾਂਗੇ, ਉਹ ਫਿਰ ਡੇਰਿਆਂ ਵੱਲ ਜਾਣਗੇ, ਉਹ ਦੂਜੇ ਧਰਮਾਂ ਵੱਲ ਜਾਣਗੇ ਭਾਈ। ਸੋ ਸੋਚਣ ਦੀ ਲੋੜ ਹੈ, ਇਹਤੇ ਅਮਲ ਕਰਨ ਦੀ ਲੋੜ ਆ, ਪਹਿਰਾ ਦੇਣ ਦੀ ਲੋੜ ਆ। ਟਹਿਣਾ ਸਾਹਿਬ ਧਿਆਨ ਦਿਓ, ਇੱਕ ਹੋਰ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ। ਕਹਿੰਦੇ ਜੀ ਇੱਕ ਸਕੂਲ ਦੇ ਵਿੱਚ ਜਵਾਕਾਂ ਤੋਂ ਮਾਸਟਰਾਂ ਨੇ ਮਿੱਟੀ ਚੁਕਾ ਲਈ ਤੇ ਉਹ ਸਾਰੇ ਮਾਸਟਰ ਫੌਰੀ ਤੌਰ ਤੇ ਐਕਸ਼ਨ ਲੈਤਾ ਪੰਜਾਬ ਦੇ ਸਿੱਖਿਆ ਮੰਤਰੀ ਨੇ, ਸਾਰੇ ਮਾਸਟਰ ਸਸਪੈਂਡ ਕਰਤੇ। ਖਬਰ ਆਈ ਸੀ ਨਾ ਜੀ? ਟਹਿਣਾ ਸਾਹਿਬ, ਤੁਸੀਂ ਹੋ, ਮੈਂ ਆ, ਆਪਾਂ ਇੱਥੇ ਉਹ ਬਹੁਤ ਸਾਰੇ ਬੈਠੇ ਹੋਣੇ ਆ, ਸਕੂਲ 'ਚ ਪੜ੍ਹਦੇ ਸੀ ਨਾ ਜਦੋਂ, ਡਲੇ ਵੀ ਸਕੂਲ 'ਚੋਂ ਚੱਕਦੇ ਸੀਗੇ ਵੀ ਡਲੇ ਇੱਕ ਥਾਂ ਇਕੱਠੇ ਕਰਕੇ ਢੇਰੀ ਲਾ ਦਿਓ। ਸਕੂਲ ਦੇ ਗਰਾਊਂਡ 'ਚੋਂ ਘਾਹ ਵੀ ਪੱਟਦੇ ਸੀ, ਸਾਫ਼ ਕਰਦੇ ਸੀ, ਦਰਖਤਾਂ ਨੂੰ ਬੂਟਿਆਂ ਨੂੰ ਪਾਣੀ ਵੀ ਪਾ ਦਿੰਦੇ ਸੀ। ਦੁਪਹਿਰ ਵੇਲੇ ਦੀ ਛੁੱਟੀ ਵੇਲੇ ਡਿਊਟੀ ਲੱਗਦੀ ਦੋ ਜਣਿਆਂ ਦੀ ਵੀ, ਲੈ ਅੱਜ ਮਾਸਟਰਾਂ ਦੀ ਚਾਹ ਤੂੰ ਕਰਨੀ ਹੈ, ਕੱਲ੍ਹ ਨੂੰ ਇਹਨੇ ਕਰਨੀ ਹੈ, ਪਰਸੋਂ ਇਹਨੇ ਕਰਨੀ ਹੈ। ਆਪਾਂ ਨੂੰ ਕੀ ਹੋ ਗਿਆ? ਨਾਲੇ ਸਾਡੇ ਬਜ਼ੁਰਗ ਕਹਿੰਦੇ ਰਹੇ ਆ ਵੀ ਬੱਚਾ ਤੇ ਰੰਬਾ, ਜਵਾਕ ਤੇ ਖੁਰਪਾ ਚੰਡੇ ਕੰਮ ਦਿੰਦੇ ਆ। ਕਿਰਤ ਦਾ ਸਿਧਾਂਤ, ਕੰਮ ਦਾ ਸਿਧਾਂਤ ਸਾਡੇ ਗੁਰੂਆਂ ਨੇ ਪਹਿਲ ਦੇ ਆਧਾਰ ਤੇ ਦਿੱਤਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਜੇ ਸਾਡੇ ਜਵਾਕ ਤੋਂ ਸਕੂਲ 'ਚ ਮਾੜਾ ਮੋਟਾ ਕੰਮ ਕਰਾ ਲਿਆ, ਆਪਾਂ ਰੌਲਾ ਪਾ ਦਿੰਦੇ ਹਾਂ, ਲਾਲਾ ਲਾਲਾ ਕਰ ਦਿੰਦੇ ਆ ਜੀ ਸਾਡੇ ਜਵਾਕ ਨਹੀਂ ਕੰਮ ਕਰਨਗੇ। ਜਿਹੜਾ ਜਵਾਕ ਕੰਮ ਨਾਲ ਹੀ ਜੁੜਿਆ, ਉਹ ਵੱਡਾ ਹੋ ਕੇ ਕੱਖ ਨਹੀਂ ਕਰਦਾ। ਮੈਂ 10-15 ਸਾਲਾਂ ਬਾਅਦ ਖੇਤੀ ਸ਼ੁਰੂ ਕੀਤੀ ਆਪਦੇ ਹੱਥੀਂ, ਇਸ ਕਰਕੇ ਕੀਤੀ, ਮੇਰੇ ਦੋ ਜਵਾਕ ਆ, ਦੋਨਾਂ ਨੂੰ ਖੇਤ ਲਿਜਾਨਾ, ਖੇਤੀ ਨਾਲ ਜੋੜਦਾ, ਮਿੱਟੀ ਨਾਲ ਜੋੜਦਾ। ਸਕੂਲੋਂ ਪੜ੍ਹ ਕੇ ਆ ਜਾਂਦੇ, ਇਹ ਵੀ ਕਹਿਣਾ ਵੀ ਚੱਕ ਫੌੜਾ ਓਏ, ਗੋਹਾ ਪਿੱਛੇ ਹਟਾ, ਆ ਸੰਗਲ ਪਾ ਮੱਝ ਦੇ ਖੁਰਨੀ ਤੇ ਹੱਥ ਮਾਰ ਪੱਠਿਆਂ ਨੂੰ ਮਾੜਾ ਮੋਟਾ। ਕੀ ਇਹ ਗਲਤ ਗੱਲ ਹੈ ਜੇ ਸਕੂਲ ਦੇ ਵਿੱਚ ਜਵਾਕ ਨੇ ਕੰਮ ਕਰ ਲਿਆ ਬਈ? ਕਿੱਡਾ ਕੁ ਲੋੜਾ ਆ ਗਿਆ? ਦੱਸੋ ਪਿੰਡ ਵਾਲਿਓ, ਹੈਂ? ਇਹ ਮਾੜੀ ਗੱਲ ਆ ਇਹ? ਤੇ ਜਵਾਕ ਫਿਰ ਆਪਾਂ ਮਾਸਟਰਾਂ ਨੂੰ ਕਿਉਂ ਸਸਪੈਂਡ ਕਰਾਉਂਦੇ ਆ? ਆਪਾਂ ਕਰਦੇ ਰਹੇ ਆ ਕੰਮ,
ਝਾੜੂ ਮਾਰਦੇ ਨੇ, ਪੱਤੇ ਚੁਗਦੇ ਨੇ,
ਸਾਰਾ ਕੁਝ ਕਰਦੇ ਰਹੇ ਸਕੂਲਾਂ ਦੇ ਵਿੱਚ। ਨਾਲੇ ਜਿੰਨਾ ਸਿਹਤ ਲਈ ਖਾਣਾ ਜ਼ਰੂਰੀ ਆ, ਭੋਜਨ ਜ਼ਰੂਰੀ ਹੈ, ਓਨਾ ਹੀ ਸਿਹਤ ਲਈ ਕੰਮ ਜ਼ਰੂਰੀ ਹੈ। ਜਿਹੜਾ ਬੰਦਾ ਕੰਮ ਨਹੀਂ ਕਰਦਾ, ਉਹ ਨਖਿੱਧ ਹੋ ਜਾਂਦਾ ਆ। ਦੇਖੇ ਹੀ ਆਪਾਂ ਲੋਕਾਂ ਦੇ ਐਡੀਆਂ ਐਡੀਆਂ ਗੋਗੜਾਂ ਛੱਡੀਆਂ। ਅੱਜ ਕੱਲ੍ਹ ਵਾਲੇ ਸਾਡੇ ਮੁੰਡੇ ਡੱਕਾ ਨਹੀਂ ਤੋੜ ਕੇ ਰਾਜੀ, ਕੋਈ ਪੱਠੇ ਵੱਢਣ ਨੂੰ ਤਿਆਰ ਨਹੀਂ ਹੈਗਾ, ਅਚਾਰ ਪਾਉਣ ਲੱਗ ਗਏ ਤੇ ਬਾਹਰ ਜਾ ਕੇ 20-20 ਘੰਟੇ ਕੰਮ ਕਰਦੇ ਆ।
ਖਾਈ ਬਾਹਲਾ ਜਾਂਦੇ ਆ, ਕੰਮ ਕਰਦੇ ਨਹੀਂ, ਉਹਦੀ ਪਤਾ ਅਟੈਕ ਹੋ ਗਿਆ। ਜੇ ਕੰਮ ਕਰੋਗੇ ਸਿਹਤ ਵੀ ਸੋਹਣੀ ਰਹਿੰਦੀ ਹੈ, ਸਰੀਰ ਵੀ ਸੋਹਣਾ ਰਹਿੰਦਾ, ਮਨ ਵੀ ਸਹੀ ਰਹਿੰਦਾ, ਦਿਮਾਗ ਵੀ ਸੈੱਟ ਰਹਿੰਦਾ। ਉਹ ਬੀਬੀਆਂ ਹੱਸੀ ਜਾਂਦੀਆਂ, ਰੁਝਾਨ ਹੀ ਘਟ ਗਿਆ, ਕੰਮ ਦਾ ਰੁਝਾਨ ਘਟ ਗਿਆ। ਦੇਖੋ ਦੇਖੀ ਧੜਾ ਧੜ ਪੰਜਾਬ ਦੀ ਜਵਾਨੀ ਬਾਹਰ ਨੂੰ ਤੁਰੀ ਜਾਂਦੀ ਆ। ਆ ਇੱਥੇ ਮੈਂ ਹੁਣ ਐਲਾਨ ਕਰ ਦੇਣਾ ਵੀ ਕਰੋੜ ਰੁਪਈਆ ਕਿੱਲੇ ਦਾ ਦਿੰਨੇ ਆ, ਸਾਰਾ ਪਿੰਡ ਵੇਚਣ ਨੂੰ ਤਿਆਰ ਹੋ ਜਾਓਗੇ ਜ਼ਮੀਨ। ਆ ਮਾਸਟਰ ਪਲਾਨ 2009 ਚ ਬਣਾਇਆ ਸੀ ਬਠਿੰਡੇ ਜ਼ਿਲ੍ਹੇ ਦਾ, ਤੇ 2031 ਤੱਕ ਟੀਚਾ ਪੂਰਾ ਕਰਨਾ ਉਹਨਾਂ ਨੇ, ਤੇ 25 ਤੱਕ ਹੀ ਪੂਰਾ ਕਰਤਾ। ਮੈਂ ਬਠਿੰਡੇ ਦੀ ਗੱਲ ਕਰਦਾ, ਬਠਿੰਡੇ ਨਾਲ ਨਾਲ ਪਿੰਡ ਆ ਗੋਨਿਆਣਾ, ਬਲਾੜ, ਗਿੱਲ ਪੱਤੀ, ਭੋਖੜਾ ਪਿੰਡ ਨੇ। 60-60% ਲੋਕਾਂ ਨੇ ਜ਼ਮੀਨਾਂ ਆਪਣੀਆਂ ਵੇਚਤੀਆਂ। ਜਿਹਨੂੰ ਮਰਜ਼ੀ ਦੇਖ ਲਓ, ਸਾਰੇ ਵੇਚ ਵੇਚ ਜ਼ਮੀਨਾਂ ਬਾਹਰਲੇ ਮੁਲਕਾਂ ਨੂੰ ਭੱਜੇ ਜਾਂਦੇ ਆ। ਜਦੋਂ ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ਾ ਹੀ ਛੱਡ ਗਏ, ਤਾਂ ਕਿਹੜੇ ਖਾਲਸੇ ਰਾਜ ਦੀਆਂ ਗੱਲਾਂ ਕਰਦੇ ਹੋ? ਇੱਥੇ ਗੈਰ ਪੰਜਾਬੀ ਆ ਕੇ ਕਬਜ਼ ਹੋਈ ਜਾਂਦੇ ਆ, ਆਪਾਂ ਛੱਡੀ ਤੁਰੇ ਜਾਂਦੇ ਆ। ਆ ਜਿੰਨੇ ਇੱਥੇ ਨੌਜਵਾਨ ਬੈਠੇ ਆ, ਸਕੂਲਾਂ ਵਾਲੇ ਬੈਠੇ ਆ ਬੱਚੇ, ਸਾਰਿਆਂ ਦੀ ਸੋਚ ਇਹੀ ਹੁੰਦੀ ਹੈ ਵੀ ਬਾਹਰ ਨੂੰ ਜਾਣਾ। ਕਿਉਂ ਮਾਂ ਪਿਓ ਪਹਿਲੇ ਕਹਿ ਦਿੰਦੇ ਆ, ਪੁੱਤ ਤੇਰੀ ਮਾਸੀ ਗਈ ਆ, ਤੇਰੀ ਭੂਆ ਬਾਹਰ ਆ, ਤੇਰਾ ਮਾਮਾ ਬਾਹਰ ਆ, ਬਸ ਤੂੰ ਤਿਆਰੀ ਖਿੱਚ, 12 ਕਰ, ਤੈਨੂੰ ਬਾਹਰ ਹੀ ਭੇਜ ਦਿਆਂਗੇ, ਕੋਈ ਗੱਲ ਨਹੀਂ, ਕਿੱਲਾ ਵੇਚ ਦਿਆਂਗੇ, ਅੱਧਾ ਕਿੱਲਾ ਵੇਚ ਦਿਆਂਗੇ। ਤੇ ਬਾਹਰ ਹਾਲਾਤ ਪੁੱਛੋ ਕੀ ਹੈ। ਆ ਜਾਂਦੇ ਰਹਿੰਦੇ ਆ, ਭੈਣ ਬੈਠੀ ਆ ਹਰਮਨ ਸਿੰਘ ਟਹਿਣਾ ਜੀ ਬੈਠੇ, ਬਾਹਰਲੇ ਮੁਲਕਾਂ ਜਾਂਦੇ ਰਹਿੰਦੇ ਆ, ਪੁੱਛੋ ਹਾਲਾਤ ਕੀ ਆ ਲੋਕਾਂ ਦੇ। ਕੱਲੀਆਂ ਕੱਲੀਆਂ ਕੁੜੀਆਂ ਤੋਰੀ ਜਾਂਦੇ ਆ। ਅਸੀਂ ਕੁੜੀਆਂ ਗਵਾਂਢੀਆਂ ਦੇ ਨਹੀਂ ਭੇਜਦੇ, ਮੁਟਿਆਰ ਕੁੜੀ ਗਵਾਂਢ ਨਹੀਂ ਭੇਜਦੇ ਵੀ ਕੱਲੀ ਕੁੜੀ ਨਹੀਂ ਭੇਜਣੀ। ਤੇ ਹੁਣ ਉਹ ਸੱਤ ਸਮੁੰਦਰੋਂ ਪਾਰ ਸਾਡਾ ਕੋਈ ਹੈ ਹੀ ਨਹੀਂ। ਅੱਜ ਜਟਾਣਾ ਪਿੰਡਾਂ ਝਨੀਰ ਕੋਲੇ ਮੈਂ ਗਿਆ ਜਾਗੋ ਤੇ ਕਿਸੇ ਮੁੰਡੇ ਦੇ, ਮੈਂ ਪੁੱਛਿਆ, ਮੈਂ ਜਾਗੋ ਠੰਡੀ ਜੀ ਆ, ਕੀ ਗੱਲ? ਕਹਿੰਦਾ ਬਾਈ ਗਵਾਂਢੀਆਂ ਦਾ ਮੁੰਡਾ ਮਰ ਗਿਆ ਸਪਰੇਅ ਪੀ ਕੇ। ਮੈਂ ਕਾਰਨ ਕੀ? ਕਹਿੰਦਾ ਦੋ ਭੈਣ ਭਰਾ ਸੀ, ਪਿਓ ਨੇ 1.5 ਕਿੱਲਾ ਜ਼ਮੀਨ ਵੇਚ ਕੇ, 2 ਕਿੱਲੇ ਜ਼ਮੀਨ ਸੀ, 1.5 ਕਿੱਲਾ ਵੇਚ ਕੇ ਕੁੜੀ ਬਾਹਰ ਤੋਰਤੀ, ਬਾਹਰ ਕੰਮ ਨਹੀਂ ਮਿਲਿਆ ਤੇ ਕੁੜੀ ਇਧਰੋਂ ਫੀਸ ਮੰਗਣ ਲੱਗ ਗਈ। ਉਹ ਮੁੰਡਾ ਲੜਨ ਲੱਗ ਗਿਆ ਪਿਓ ਨਾਲ ਵੀ ਯਾਰ ਜਿਹੜੀ ਅੱਧਾ ਕਿੱਲਾ ਰਹਿ ਗਈ ਹੁਣੇ ਫੀਸ ਭੇਜਾਂਗੇ ਤਾਂ ਆਪਾਂ ਰੋਟੀ ਖਾਵਾਂਗੇ। ਇਸੇ ਚੱਕਰ ਦੇ ਵਿੱਚ ਮੁੰਡਾ ਸਪਰੇਅ ਪੀ ਕੇ ਮਰ ਗਿਆ। ਪਤਾ ਨਹੀਂ ਸਾਡੇ ਕੀ ਠਿੱਕਰਾ ਮੁੱਦਾ ਵੱਜਿਆ ਦਿਮਾਗ ਤੇ। ਬਰਨਾਲੇ ਵਿਆਹ ਗਿਆ ਮੈਂ ਪੁੱਛ ਹੀ ਲੈਣਾ ਹੁੰਦਾ ਵੀ ਵਿਆਹ ਬਾਹਰਲਾ ਕਿ ਵਿਆਹ ਅੰਦਰਲਾ? ਅੰਦਰਲੇ ਭਾਵੇਂ ਇੱਧਰਲਾ। ਕਹਿੰਦੇ ਨਹੀਂ ਵਿਆਹ ਬਾਹਰਲਾ। ਮੈਂ ਕਿੰਨੀ ਕੁ ਪੈਲੀ ਆ ਮੁੰਡੇ ਨੂੰ ਆਉਂਦੀ? ਸਹਿਣੇ ਦਾ ਮੁੰਡਾ ਸੀਗਾ, ਦੀਪਗੜ੍ਹ ਦੀ ਕੁੜੀ ਸੀ। ਕਹਿੰਦੇ 25 ਕਿੱਲੇ ਪੈਲੀ ਆ ਮੁੰਡੇ ਕੋਲੇ, ਕਾਨੂੰਗੋ ਆ ਮੁੰਡੇ ਦਾ ਪਿਓ, ਕੱਲਾ ਹੀ ਮੁੰਡਾ ਹੈ। ਯਾਰ 25-25 ਕਿੱਲਿਆਂ ਵਾਲੇ ਬਾਹਰ ਨੂੰ ਭੱਜੀ ਜਾਂਦੇ ਆ। ਫਿਰ ਅਸੀਂ ਬਸਦਾ ਪੰਜਾਬ ਰੱਖ ਲਾਂਗੇ। ਹੈਂ, ਸੋ ਇਸ ਕਰਕੇ ਇਹ ਧਰਤੀ ਨਾ ਛੱਡੋ। ਮੈਂ ਨਹੀਂ ਕਹਿੰਦਾ ਬਾਹਰ ਨਾ ਜਾਓ, ਜਾਓ ਜੀ ਸਦਕੇ ਜਾਓ, ਕਮਾਈਆਂ ਕਰਕੇ ਵਾਪਸ ਇੱਥੇ ਆਓ। ਆ ਯਾਦ ਰੱਖਿਓ ਮੇਰੀ ਗੱਲ, ਜਿਹੜੀਆਂ ਜ਼ਮੀਨਾਂ ਤੁਸੀਂ ਵੇਚਦੇ ਫਿਰਦੇ ਨਾ ਵੀ ਕਰੋੜ ਦਾ ਕਿੱਲਾ ਹੋ ਗਿਆ, 5 ਕਰੋੜ ਦਾ ਕਿੱਲਾ ਹੋ ਗਿਆ, ਬਾਹਰ ਚਾਹੇ 20 ਸਾਲ ਕੰਮ ਕਰ ਲਿਓ, ਇੱਕ ਮਰਲਾ ਜ਼ਮੀਨ ਨਹੀਂ ਲਈ ਜਾਣੀ, ਮਰਲਾ ਇੱਥੇ ਯਾਦ ਰੱਖਿਓ। ਆ ਜਿੰਨੇ ਹਾਈਵੇ ਬਣ ਗਏ ਤੁਹਾਡੇ ਭਾਰਤਮਾਲਾ ਵਾਲੇ, ਆ ਸਾਰੇ ਤੁਹਾਡੇ ਲਾਂਘੇ ਲੂੰਘੇ ਖੁੱਲ ਜਾਣੇ ਆ, ਵਾਘੇ ਖੁੱਲ ਜਾਣੇ ਆ, ਅਟਾਰੀ ਖੁੱਲ ਜਾਣੇ ਆ, ਉਹ ਸਾਰਾ ਯੂਰਪ ਤੱਕ ਵਪਾਰ ਹੋਣਾ ਨਾ ਲਾਂਘਿਆਂ ਰਾਹੀਂ। ਇਸੇ ਕਰਕੇ ਤੁਹਾਡੀ ਜ਼ਮੀਨ ਤੇ ਅੱਖ ਆ। ਰੁਪਈਆ ਤੁਸੀਂ ਅੱਜ 100 ਤੁਹਾਡੇ ਜੇਬ 'ਚ ਹੋਵੇ, ਉਹਦੀ ਕੱਲ ਨੂੰ ਕੀਮਤ ਘਟ ਜਾਣੀ ਆ, ਪਰਸੋਂ ਹੋਰ ਘਟ ਜਾਣੀ ਆ। ਸਿਆਣੇ ਕਹਿੰਦੇ ਆ ਕਿ ਖੂਹ ਭਰ ਲਓ ਪੈਸਿਆਂ ਦਾ, ਖੂਹ ਵੀ ਖਤਮ ਹੋ ਜਾਂਦੇ ਆ, ਮੁੱਕ ਜਾਂਦੇ ਆ, ਪਰ ਧਰਤੀ ਦਾ ਟੁਕੜਾ ਨਹੀਂ ਕਦੇ ਸਸਤਾ ਹੁੰਦਾ। ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ, ਭੋਜਨ ਦੀ, ਫੂਡ ਦੀ ਕਮੀ ਪੈਣੀ ਆ। ਅੱਜ ਮੈਂ ਗੱਲ ਕਰਕੇ ਗਏ, ਇੱਥੇ ਪਾਣੀ ਦੀ ਗੱਲ ਹੋਈ ਕਿ ਪਾਣੀ 20 ਸਾਲ ਦਾ ਸਾਡੇ ਕੋਲੇ ਬਚਿਆ। ਬਿਲਕੁਲ ਇਹ ਗੱਲ ਜਾਇਜ਼ ਹੈ, ਡੈਡਲਾਈਨ ਹੈ ਪੰਜਾਬ ਦੇ ਅੰਦਰ 2039 40 ਤੱਕ ਜਾਂਦੇ ਆ ਪੰਜਾਬ ਦਾ ਪਾਣੀ ਥੱਲੋਂ ਮੁੱਕ ਜਾਣਾ। ਕਿੰਨੇ ਕੁ ਬੰਦੇ ਆਪਾਂ ਉੱਠ ਕੇ ਰੌਲਾ ਪਾਉਂਦੇ ਇਹਦੇ ਉੱਤੇ? ਆ ਬੁੱਢੇ ਦਰਿਆ ਦੀ ਗੱਲ, 3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ ਸੀ, ਉਦੋਂ ਪਹਿਲਾਂ ਮੈਂ ਸੁੱਡਿਆ ਸਾਰੇ ਪਿੰਡਾਂ 'ਚ ਆਇਆ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ, ਮੋਗਾ, ਮੁਕਤਸਰ, ਮਲੋਟ, ਅਬੋਹਰ, ਗੰਗਾਨਗਰ, ਬੀਕਾਨੇਰ, ਉਹ ਗਏ ਆ ਗਾਹਾਂ ਜੈਸਲਮੇਰ ਤੱਕ। 80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ, ਕੈਂਸਰ, ਜਵਾਕਾਂ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਨੇ, ਅਪਾਹਜ ਅਪੰਗ ਜਵਾਕ ਮੰਜਿਆਂ ਤੇ ਪਏ ਆ। ਤੇ 3 ਨੂੰ ਉੱਠ ਕੇ ਕਿੰਨੇ ਕੁ ਗਏ ਆ ਉੱਥੇ? ਗਿਣਤੀ ਦੇ 2-3 ਹਜ਼ਾਰ ਬੰਦਾ ਗਿਆ।